Vegetable and Fruit Commission Agent Association ਦੇ ਪ੍ਰਧਾਨ ਗੁਰਸੇਵਕ ਸਿੰਘ ਦੀ ਅਗਵਾਈ ਹੇਠ ਪਿਛਲੇ 20 ਸਾਲਾਂ ਤੋਂ ਸਬਜ਼ੀ ਮੰਡੀ ਵੱਲਾ ਦੇ ਰੁਕੇ ਹੋਏ ਵਿਕਾਸ ਕਾਰਜ, ਜਿਵੇਂ ਕਿ ਸ਼ੈੱਡ, ਸੜਕਾਂ, ਚਾਰ ਦੀਵਾਰੀ ਤੇ ਸੀਵਰੇਜ ਦੇ ਕੰਮ ਮਾਰਕੀਟ ਕਮੇਟੀ ਵੱਲੋਂ ਸ਼ੁਰੂ ਕਰਵਾ ਦਿੱਤੇ ਗਏ ਹਨ ਤੇ ਕਾਫੀ ਕੰਮ ਸਿਰੇ ਚੜ੍ਹ ਚੁੱਕਿਆ ਹੈ, ਜਿਸ ਕਰਕੇ ਗੁਰਸੇਵਕ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਹਲਕਾ ਵਿਧਾਇਕ ਜੀਵਨਜੋਤ ਕੌਰ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਵਿਧਾਇਕ ਜੀਵਨਜੋਤ ਕੌਰ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਜੋ ਵਾਅਦੇ ਲੋਕਾਂ ਨਾਲ ਕੀਤੇ ਗਏ ਹਨ, ਉਹ ਹਰ ਹਾਲਤ ਵਿੱਚ ਪੂਰੇ ਕੀਤੇ ਜਾਣਗੇ।
ਦੱਸਣਾ ਚਾਹੁੰਦੀ ਕਿ ਅਸੀਂ ਮੰਡੀ ਦੇ ਵਿੱਚ ਜਦੋਂ ਵੀ ਆਏ ਹਾਂ, ਇੱਕ ਬਹੁਤ ਹੌਟ ਟੌਪਿਕ ਹੁੰਦਾ ਸੀ ਮੰਡੀ, ਔਰ ਬੜੇ ਵੱਡੇ ਵੱਡੇ ਲੀਡਰਾਂ ਨੇ ਮੰਡੀ ਤੇ ਸਿਆਸਤ ਬਹੁਤ ਕੀਤੀ ਹੈ। ਸੋ ਪਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੀ ਮਾਨ ਸਰਕਾਰ ਨੇ 3, 3.5 ਸਾਲ ਦੇ ਵਿੱਚ ਇਹਨਾਂ ਦੀ ਸ਼ੈੱਡਸ ਦੀ ਮੰਗ ਸੀਗੀ, ਅਸੀਂ ਚਾਰ ਸ਼ੈੱਡ ਨਵੇਂ ਪਵਾ ਲਏ ਨੇ, 60 ਦੇ ਕਰੀਬ ਨਵੀਆਂ ਲਾਈਟਾਂ ਲੱਗ ਗਈਆਂ ਨੇ ਔਰ 4 ਨੰਬਰ ਸ਼ੈੱਡ, 6 ਨੰਬਰ ਸ਼ੈੱਡ ਦੇ ਅਰਾਊਂਡ ਜਿੱਥੇ ਸੜਕ ਦੀ ਲੋੜ ਹੈ, ਉੱਥੇ ਸੜਕ ਬਣ ਰਹੀ ਹੈ। ਸਫਾਈ ਇੱਥੇ ਲਗਾਤਾਰ ਚੱਲ ਰਹੀ ਹੈ, ਤੁਸੀਂ ਪਿੱਛੇ ਦੇਖ ਸਕਦੇ ਹੋ, ਇੱਥੇ 6 ਵਜੇ ਤੱਕ ਇਹ ਰੈਗੂਲਰਲੀ ਸਫਾਈ ਹੁੰਦੀ ਰਹਿੰਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਮਾਨ ਸਰਕਾਰ ਇੱਕ ਅਜਿਹੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਸ ਦੇ ਕੋਲ ਕੰਮ ਕਰਨ ਦੀ ਨੀਅਤ ਔਰ ਨੀਤੀ ਦੋਨੋਂ ਨੇ, ਔਰ ਜਿਹੜੇ ਜਿਹੜੇ ਵਾਅਦੇ ਅਸੀਂ ਲੋਕਾਂ ਦੇ ਵਿੱਚ ਕਰਕੇ ਆਏ ਸੀਗੇ, ਅਸੀਂ ਉਹ ਸਾਰੇ ਪੂਰੇ ਕਰਦੇ ਪਏ ਹਾਂ।
ਸਬਜ਼ੀ ਮੰਡੀ ਵੱਲਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇੱਥੇ ਵਿਕਾਸ ਦੇ ਕੰਮ ਰੁਕੇ ਹੋਏ ਸਨ ਤੇ ਅੱਜ ਇੱਥੇ ਹਲਕਾ ਵਿਧਾਇਕ ਜੀਵਨਜੋਤ ਕੌਰ ਜੀ ਵਿਕਾਸ ਦੇ ਕੰਮ ਜਿਹੜੇ ਹੋ ਰਹੇ ਨੇ, ਸ਼ੈੱਡ ਬਣ ਰਹੇ ਨੇ, ਸੜਕਾਂ ਬਣ ਰਹੀਆਂ ਨੇ, ਉਸ ਦਾ ਅੱਜ ਮੁਆਇਨਾ ਕਰਕੇ ਗਏ ਹਨ। ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਸਰਦਾਰ ਗੁਰਸੇਵਕ ਸਿੰਘ ਜੀ ਨਾਲ, ਉਹ ਕੀ ਕਹਿਣਗੇ। ਹਾਂਜੀ ਸਰ।
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ ਵੈਜੀਟੇਬਲ ਐਂਡ ਫਰੂਟ ਸਬਜ਼ੀ ਮੰਡੀ ਵੱਲਾ ਦਾ ਪ੍ਰਧਾਨ ਹੈ ਜੀ। ਹਾਂਜੀ।
ਬਸ ਦੱਸੋ ਜੀ।
ਦੇਖੋ, ਅੱਜ ਸਾਡੇ ਹਲਕੇ ਦੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਆਏ ਜੀ, ਜਿਹੜੇ ਆਪਣੀ ਮੰਡੀ 'ਚ ਵਿਕਾਸ ਕਾਰਜ ਚੱਲਣ ਡਿਆ ਜੀ, ਅੱਜ ਉਹਨਾਂ ਦਾ ਨਿਰੀਖਣ ਕਰਨਾ ਹੈ। ਜਿੱਦਾਂ ਜੀ ਅੱਜ ਸ਼ੈੱਡ ਬਣੇ ਆ ਜੀ ਆਪਣੇ 2, 3, 4 ਇਹ ਸ਼ੈੱਡ ਬਣੇ ਆ ਤੇ ਫਰੂਟ ਮੰਡੀ ਵਾਲ ਸੜਕਾਂ ਬਣ ਰਹੀਆਂ ਜੀ, ਉਹਨਾਂ ਦਾ ਕਰਨ ਆਏ ਆ ਜੀ। ਤੇ ਅੱਜ ਉਹਨਾਂ ਨੂੰ ਸਗੋਂ ਬੁਲਾਇਆ ਗਿਆ ਸੀ ਵੀ ਉਹਨਾਂ ਦਾ ਧੰਨਵਾਦ ਕੀਤਾ ਜਿਹੜਾ ਉਹਨਾਂ ਸਾਡਾ ਇੰਨਾ ਸਹਿਯੋਗ ਦਿੱਤਾ ਜੀ ਕੰਮ ਕਰਾਉਣ 'ਚ। ਹਾਂਜੀ।
ਗੁਰਸੇਵਕ ਜੀ, ਇਸ ਤੋਂ ਇਲਾਵਾ ਹੋਰ ਜਿਹੜੇ ਕੰਮ ਜਿਵੇਂ ਚਾਰ ਦੀਵਾਰੀ ਆ ਜਾਂ ਕੋਈ, ਉਹ ਵੀ ਮਤਲਬ ਕੰਮ ਹੋਣਗੇ?
ਹਾਂਜੀ ਹਾਂਜੀ, ਬਿਲਕੁਲ ਜੀ ਹੋਣਗੇ। ਉਹ ਸਾਰਾ ਨਾ ਆਪਣੇ ਮੰਡੀ ਬੋਰਡ ਵੱਲੋਂ ਉਹਦਾ ਬਜਟ ਬਣਾ ਦਿੱਤਾ ਗਿਆ ਜੀ। ਹੁਣ ਦੇਖੋ ਕਦੋਂ ਤੱਕ ਸ਼ੁਰੂ ਹੋ ਜਾਂਦੇ ਆ। ਮੈਡਮ ਨੇ ਆਸ਼ਵਾਸਨ ਦਿੱਤਾ ਵੀ ਛੇਤੀ ਤੋਂ ਛੇਤੀ ਕਰਵਾ ਦਿੰਦੇ ਆ।
ਇਹ ਸਨ ਸਰਦਾਰ ਗੁਰਸੇਵਕ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਸਬਜ਼ੀ ਮੰਡੀ ਦੇ ਜਿਹੜੇ ਵੀ ਵਿਕਾਸ ਕੰਮ ਰੁਕੇ ਹੋਏ ਹਨ, ਉਹ ਜਲਦੀ ਤੋਂ ਜਲਦੀ ਪੂਰੇ ਕਰਵਾਏ ਜਾਣਗੇ ਤੇ ਕਿਸੇ ਵੀ ਆੜ੍ਹਤੀ ਜਾਂ ਕਿਸੇ ਫੜ੍ਹੀ ਵਾਲੇ ਜਾਂ ਦੁਕਾਨਦਾਰ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।